ਆਮ ਆਦਮੀ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਥ ਧੋ ਕੇ ਪਿੱਛੇ ਪੈ ਗਏ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal. ਦੂਸਰੇ ਪਾਸੇ ਪੰਜਾਬ ਦੇ ਕੁਝ ਵਿਧਾਇਕਾਂ ਨੇ ਵੀ ਰੌਲਾ ਪਾ ਲਿਆ ਹੈ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮਿਹਣੋ ਮਿਹਣੀ ਹੋਏ। ਪਹਿਲੇ ਦਿਨ ਗਿਆਰਾਂ ਮਿੰਟ ਜਿਹੜੀ ਵਿਧਾਨ ਸਭਾ ਲੱਗੀ, ਦੂਸਰੇ ਦਿਨ ਪੂਰਾ ਦਿਨ ਵਿਧਾਨ ਸਭਾ ਲੱਗੀ, ਲੇਕਿਨ ਵਿਧਾਨ ਸਭਾ ਦੇ ਵਿੱਚ ਹੋਇਆ ਕੀ? ਇੱਕ ਦੂਜੇ ਨੂੰ ਮਿਹਣੇ ਹੀ ਦਿੱਤੇ ਗਏ। ਮੇਰੀ ਸਰਕਾਰ ਆਈ, ਮੈਂ ਤੈਨੂੰ ਉਹ ਕਰ ਦਿਆਂਗਾ, ਉਹ ਕਹਿੰਦਾ ਤੁਸੀਂ ਮੈਨੂੰ ਅੱਖਾਂ ਦਿਖਾਉਂਦੇ ਹੋ। ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਹੱਦ ਹੀ ਕਰ ਦਿੱਤੀ। ਭਾਰਤੀ ਜਨਤਾ ਪਾਰਟੀ ਅਤੇ ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਲੈ ਕੇ ਅਮਿਤ ਸ਼ਾਹ ਨੂੰ ਤਾਂ ਤੜੀ ਪਾਰ ਕਹਿ ਦਿੱਤਾ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਕੰਮ ਨਹੀਂ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੈਂਟਰ ਤੋਂ ਹੀ ਕੰਮ ਲੈਣਾ ਹੈ। ਸੈਂਟਰ ਜੇਕਰ ਕੋਈ ਪੈਸਾ ਦੇ ਧੇਲਾ ਦੇਵੇਗੀ ਤਾਂ ਪੰਜਾਬ ਦੇ ਡਿਵੈਲਪਮੈਂਟ ਦੇ ਵਿਕਾਸ ਦੇ ਕੰਮ ਹੋਣਗੇ। ਅਸੀਂ ਇਹ ਨਹੀਂ ਕਹਿੰਦੇ ਆ ਕਿ ਭਾਰਤੀ ਜਨਤਾ ਪਾਰਟੀ ਵਾਲੇ ਦੁੱਧ ਧੋਤੇ ਨਹੀਂ, ਕਿਉਂਕਿ ਉਹਨਾਂ ਨੇ ਜਿਸ ਤਰ੍ਹਾਂ ਪੰਜਾਬ ਨੂੰ ਲੁੱਟਿਆ ਕੁੱਟਿਆ, ਜਿਸ ਤਰ੍ਹਾਂ ਧੱਕੇ ਕੀਤੇ ਤਿੰਨ ਕਾਲੇ ਕਾਨੂੰਨ ਪਾਸ ਕਰਾਉਣ ਦੇ ਲਈ, ਇਹ ਤਾਂ ਧੰਨ ਜੇਰਾ ਸੀ ਪੰਜਾਬ ਦੇ ਕਿਸਾਨਾਂ ਦਾ। ਪੰਜਾਬ ਦੇ ਕਿਸਾਨਾਂ ਦੇ ਵੱਲੋਂ ਬਗਾਵਤ ਉੱਠੀ, ਇਹ ਬਗਾਵਤ ਪੂਰੇ ਦੇਸ਼ ਦੇ ਕਿਸਾਨਾਂ ਵੱਲੋਂ ਕੀਤੀ ਗਈ। ਲੇਕਿਨ ਮਿਹਣੋ ਮਿਹਣੀ ਹੋਣਾ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਗੱਲ ਹੀ ਨਹੀਂ ਕੀਤੀ ਜਾ ਰਹੀ। ਇੱਕ ਦੂਜੇ ਨੂੰ ਧਮਕੀਆਂ ਦੇਣੀਆਂ, ਇੱਕ ਦੂਜੇ ਉੱਤੇ ਤੰਜ ਕੱਸਣੇ, ਇਹ ਸਾਰੀਆਂ ਪਾਰਟੀਆਂ ਦਾ ਹਿੱਸਾ ਬਣ ਗਿਆ ਹੈ। ਲੋਕਤੰਤਰ ਕਿਹੜੇ ਵੱਲ, ਸੰਵਿਧਾਨ ਤੇ ਲੋਕਤੰਤਰ ਕਿਹੜੇ ਪਾਸੇ ਵੱਲ ਜਾ ਰਿਹਾ ਹੈ? ਲੋਕਾਂ ਨੂੰ ਵਿਸ਼ਵਾਸ ਸੀ ਲੋਕਤੰਤਰ ਤੇ, ਲੋਕਾਂ ਨੂੰ ਵਿਸ਼ਵਾਸ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ, ਭਈ ਬਹੁਤ ਵਧੀਆ ਤਰੀਕੇ ਨਾਲ ਪੰਜਾਬ ਦੇ ਹਿੱਤਾਂ ਦੀ ਗੱਲ ਕੀਤੀ ਜਾਵੇਗੀ, ਪੰਜਾਬ ਦੇ ਹਿੱਤਾਂ ਦੀ ਰਖਵਾਲੀ ਕੀਤੀ ਜਾਵੇਗੀ, ਬੇਰੁਜ਼ਗਾਰੀ ਖਤਮ ਹੋਵੇਗੀ, ਐਮਐਸਪੀ ਮਿਲੇਗੀ, ਪੰਜਾਬ ਦੇ ਵਿੱਚ ਬੜੇ ਵੱਡੇ ਪੱਧਰ ਤੇ ਡਿਵੈਲਪਮੈਂਟ ਦੇ ਕੰਮ ਹੋਣਗੇ ਤੇ ਪੰਜਾਬ ਦੇ ਵਿੱਚੋਂ ਭ੍ਰਿਸ਼ਟਾਚਾਰ ਵੀ ਖਤਮ ਹੋਵੇਗਾ, ਪੰਜਾਬ ਦੇ ਵਿੱਚੋਂ ਨਸ਼ਾ ਵੀ ਖਤਮ ਹੋਵੇਗਾ। ਦੇਰ ਆਏ ਦਰੁਸਤ ਆਏ, ਇਹਨਾਂ ਅਠਾਰਾਂ ਮਹੀਨਿਆਂ ਦੇ ਵਿੱਚ ਚਿੱਟਾ ਖਤਮ ਹੁੰਦਾ ਹੈ ਜਾਂ ਨਹੀਂ ਹੁੰਦਾ, ਭ੍ਰਿਸ਼ਟਾਚਾਰ ਖਤਮ ਹੁੰਦਾ ਹੈ ਜਾਂ ਨਹੀਂ ਹੁੰਦਾ, ਜਿਹੜੇ ਵਾਅਦੇ ਕੀਤੇ ਗਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਉਹ ਪੂਰੇ ਹੁੰਦੇ ਨੇ ਜਾਂ ਨਹੀਂ ਹੁੰਦੇ, ਇਸ ਤੇ ਅਸੀਂ ਗੱਲਬਾਤ ਬਾਅਦ ਚ ਕਰਾਂਗੇ। ਲੇਕਿਨ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਵੱਲੋਂ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਪਹਿਲਾਂ ਹੀ ਬੁਲਾ ਲਿਆ ਗਿਆ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਉਹਨਾਂ ਦੀ ਧਰਮ ਪਤਨੀ ਗੁਰਪ੍ਰੀਤ ਕੌਰ ਮਾਨ ਨੂੰ, ਭਾਈ ਤੁਸੀਂ ਰਾਜ ਸਭਾ ਦੇ ਮੈਂਬਰ ਬਣ ਜਾਓ।
ਤੇ ਮੁੱਖ ਮੰਤਰੀ ਦਾ ਅਹੁਦਾ ਅਸੀਂ ਹੋਰ ਕਿਸੇ ਨੂੰ ਦੇ ਦਿੰਦੇ ਹਾਂ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਵਾਅਦਾ ਕੀਤਾ ਸੀ ਕਿ ਐਸਸੀ ਭਾਈਚਾਰੇ ਦਾ ਡਿਪਟੀ ਸੀਐਮ ਹੋਵੇਗਾ, ਲੇਕਿਨ ਉਹ ਸਾਰਾ ਮਾਮਲਾ ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ। ਐਸਸੀ ਭਾਈਚਾਰਾ ਵੀ ਖਿਲਾਫ, ਕਿਸਾਨ ਵੀ ਖਿਲਾਫ, ਤੇ ਫਿਰ ਜਿਹੜੀ ਖੁਫੀਆ ਰਿਪੋਰਟਾਂ ਖੁਫੀਆ ਏਜੰਸੀਆਂ ਤੋਂ ਜਾਂਚ ਕਰਵਾਈ ਹੈ ਵੀ ਸਾਡਾ ਗਰਾਊਂਡ ਲੈਵਲ ਦੀ ਰਿਪੋਰਟ ਕੀ ਹੈ, ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਅਤੇ ਆਮ ਆਦਮੀ ਪਾਰਟੀ ਦੇ ਕੌਮੀ ਜਨਰਲ ਸਕੱਤਰ ਸੰਦੀਪ ਪਾਠਕ ਨੇ, ਤੇ ਉਹਦੇ ਵਿੱਚ ਤਾਂ ਰੱਜ ਕੇ ਝਟਕਾ ਲੱਗਿਆ ਹੈ ਅਰਵਿੰਦ Kejriwal ਨੂੰ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਦੁਬਾਰੀ ਦੂਜੀ ਵਾਰ ਸਰਕਾਰ ਰਿਪੀਟ ਨਹੀਂ ਹੋਵੇਗੀ ਪੰਜਾਬ ਦੇ ਵਿੱਚ। ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਜੇਕਰ ਚਿਹਰਾ ਉਹਨੂੰ ਦਸ ਐਲਾਨ ਕਰ ਦਿੰਦੀ ਹੈ ਕਾਂਗਰਸ, ਤੇ ਉਹ ਪੰਜਾਬ ਦੇ ਮੁੱਖ ਮੰਤਰੀ ਬਣ ਗਏ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੇ ਇੱਕ ਸੌ ਇੱਕ ਪਰਸੈਂਟ ਸਰਕਾਰ ਬਣੇਗੀ। ਇਸ ਕਰਕੇ ਚਰਚਿਤ ਚਿਹਰੇ ਨੂੰ ਲੱਭਿਆ ਜਾ ਰਿਹਾ ਹੈ। ਅੱਜ ਜੋ ਕੁਛ, ਕੱਲ੍ਹ ਜੋ ਕੁਛ ਵੀ ਹੋਇਆ, Aman Arora ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਗੱਲ ਕਰ ਸਕਦੇ ਸੀ। Aman Arora ਨੂੰ ਕੀ ਲੋੜ ਪੈ ਗਈ ਜਾਣ ਦੀ ਕਿ ਨਾਲ ਉਹ ਇਕੱਲੇ ਨਹੀਂ ਗਏ, ਨਾਲ ਉਹ ਆਪਣੇ ਬਾਰਾਂ ਵਿਧਾਇਕ ਵੀ ਲੈ ਕੇ ਗਏ ਨੇ। ਆ ਸੰਗਰੂਰ ਦੇ ਵਿੱਚ ਪ੍ਰੋਗਰਾਮ ਹੋਇਆ ਹੈ, Aman Arora ਦਾ ਨਾਮ ਹੀ ਨਹੀਂ ਲਿਆ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਉਸ ਦੇ ਖੱਬੇ ਸੱਜੇ ਜਿਹੜੇ ਵੀ ਲੋਕ ਬੈਠੇ ਹੋਏ ਸੀ, ਉਹਨਾਂ ਦਾ ਨਾਮ ਪ੍ਰਚਾਰਿਆ ਜਾ ਰਿਹਾ, ਹਾਲਾਂਕਿ ਪ੍ਰਚਾਰਿਆ ਗਿਆ। ਹਾਲਾਂਕਿ ਗੱਲ ਕਰੀਏ, Aman Arora ਨੇ ਸਾਥ ਦਿੱਤਾ ਹੈ। ਜਦੋਂ ਪਹਿਲੀ ਵਾਰ ਬਗਾਵਤ ਉੱਠੀ ਸੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿਰੁੱਧ, ਹਰਪਾਲ ਸਿੰਘ ਚੀਮਾ ਤੇ Aman Arora ਕਹਿੰਦੇ ਸੀ, ਨਹੀਂ ਭਾਈ, ਸਾਨੂੰ ਤੁਹਾਡੇ ਮੁੱਖ ਮੰਤਰੀ ਅਹੁਦੇ ਤੋਂ, ਕੁਰਸੀ ਤੋਂ ਕੋਈ ਸ਼ਿਕਾਇਤ ਨਹੀਂ, ਤੁਸੀਂ ਆਪਣਾ ਇੱਕ ਸੌ ਇੱਕ ਪਰਸੈਂਟ ਦੇ ਰਹੇ ਹੋ। ਵਿਧਾਇਕਾਂ ਨੂੰ ਜਿਸ ਕਿਸ ਤਰ੍ਹਾਂ ਅਣਗੌਲਾ ਕੀਤਾ ਗਿਆ, ਢਾਈ ਸਾਲ ਤਾਂ ਪਾਵਰ ਹੀ ਵਰਤਣ ਹੀ ਨਹੀਂ ਦਿੱਤੀ ਗਈ। ਵਿਧਾਨ ਸਭਾ ਦੇ ਵਿੱਚ ਆਪਣੇ ਵਿਧਾਇਕਾਂ ਨੂੰ ਨਹੀਂ ਬੋਲਣ ਦਿੱਤਾ ਜਾਂਦਾ, ਉਹਨਾਂ ਨੂੰ ਧਮਕੀ ਦੇ ਦਿੱਤੀ ਜਾਂਦੀ ਭਈ ਨਹੀਂ, ਤੁਸੀਂ ਮੰਤਰੀਆਂ ਦੇ ਵਿਰੁੱਧ ਨਹੀਂ ਬੋਲਣਾ, ਤੁਸੀਂ ਸਿਰਫ ਚੰਗੇ ਕੰਮ ਹੀ ਗਿਣਾਉਣੇ ਨੇ। ਲੇਕਿਨ ਹੁਣ ਜਿਹੜੀ ਮੀਟਿੰਗ ਇਹਨਾਂ ਬਾਰਾਂ ਵਿਧਾਇਕਾਂ ਅਤੇ Aman Arora ਦੀ ਹੋਈ ਹੈ, ਇੰਜ ਨਹੀਂ ਲੱਗਦਾ ਜਿਵੇਂ ਗੁੱਡ ਬਾਏ ਕਹਿਣ ਚਾਹ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ? ਹੁਣ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਕਸੂਤੇ ਫਸ ਗਏ ਨੇ, ਇੱਕ ਪਾਸੇ ਪਲਟਵਾਰ ਕਰਕੇ, ਕਿਉਂਕਿ ਸੈਂਟਰ ਸਰਕਾਰ ਤਾਂ ਸੈਂਟਰ ਹੀ ਹੁੰਦਾ ਹੈ ਜੀ। ਚਾਹੇ ਤੁਸੀਂ ਸਟੇਟ ਦੇ ਵਿੱਚ ਮੁੱਖ ਮੰਤਰੀ ਹੋ, ਪਹਿਲੀ ਗੱਲ ਤਾਂ ਤੁਸੀਂ ਇੱਕ ਸਟੇਟ ਨੂੰ ਰਿਪਰੈਜ਼ੈਂਟ ਕਰ ਰਹੇ ਹੋ। ਤੁਹਾਨੂੰ ਇਸ ਤਰ੍ਹਾਂ ਦੇ ਵਿਅੰਗ, ਤੁਹਾਨੂੰ ਇਸ ਤਰ੍ਹਾਂ ਦੀ ਸ਼ੁਗਲਗਲੀ ਕਰਨੀ, ਤਮਾਸ਼ਬੀਨ ਕਰਨਾ, ਇਵਨ ਦੋ ਅੱਜ ਰਵਨੀਤ ਬਿੱਟੂ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਹਿੱਲਿਆ ਹੋਇਆ, ਇਹਦੇ ਦਿਮਾਗ 'ਚ ਫਰਕ ਹੈ। ਇਹ ਕਹਿਣਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਬੜੀ ਵੱਡੀ ਗੱਲ ਹੈ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤੜੀ ਪਰ ਕਹਿ ਦਿੱਤਾ ਵੀ ਤੁਸੀਂ ਬਿਨਾਂ ਮਤਲਬ ਤੋਂ ਦੂਸਰੇ ਦੇਸ਼ਾਂ ਵਿੱਚ ਗੇੜੇ ਮਾਰਦੇ ਹੋ, ਇੱਕ ਸੌ ਚਾਲੀ ਕਰੋੜ ਦੀ ਜਿਹੜੀ ਜਿੱਥੇ ਜਨਸੰਖਿਆ ਉਹ ਤੁਹਾਨੂੰ ਦੇਸ਼ ਪਸੰਦ ਹੀ ਨਹੀਂ ਆਉਂਦੇ। ਭਾਈ, ਤੁਸੀਂ ਸੈਂਟਰ ਦੇ ਕੋਲੋਂ ਕੰਮ ਇੱਕ ਕੰਮ ਲੈਣੇ ਹੁੰਦੇ ਨੇ। ਭਾਵੇਂ ਸੈਂਟਰ ਨੇ ਸਾਡੇ ਨਾਲ ਮਿਸਬਿਹੇਵ ਹੀ ਕੀਤਾ, ਸਾਡੇ ਹਿੱਤਾਂ ਦੀ ਰਾਖੀ ਕਰਨ ਦੀ ਬਜਾਏ ਸਾਡੇ ਹੱਕਾਂ ਤੇ ਡਾਕਾ ਮਾਰਿਆ, ਲੇਕਿਨ ਕਿਤੇ ਨਾ ਕਿਤੇ ਜਾ ਕੇ ਤੁਸੀਂ ਇੱਕ ਸਟੇਟ ਦੇ ਰਿਪਰੈਜ਼ੈਂਟ ਰਿਪਰੈਜ਼ੈਂਟੇਟਿਵ ਹੋ, ਤੁਸੀਂ ਮੁੱਖ ਮੰਤਰੀ ਹੋ, ਤੁਹਾਨੂੰ ਅਜਿਹੇ ਕੰਮ ਕਰਨੇ ਚਾਹੀਦੇ ਨੇ ਜਿਨ੍ਹਾਂ ਦੀ ਸ਼ਲਾਘਾ ਕੀਤੀ ਜਾਵੇ। ਇਸ ਕਰਕੇ ਜਿਹੜੀ ਮੀਟਿੰਗ ਹੋਈ ਹੈ, ਉਸ ਦੇ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਸੇ ਵੀ ਸਮੇਂ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਵੱਲੋਂ ਅਤੇ ਹਾਈ ਕਮਾਂਡ ਵੱਲੋਂ ਗੁੱਡ ਬਾਏ ਕਹੀ ਜਾ ਸਕਦੀ ਹੈ। ਧੰਨਵਾਦ।